ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੋ ਸੰਗਤ ਜੀ, ਅੱਜ ਦੀ ਇਸ ਵੀਡੀਓ ਦੇ ਅੰਦਰ ਆਪਾਂ ਪਾਵਨ ਗੁਰਬਾਣੀ ਸ੍ਰੀ ਜਪਜੀ ਸਾਹਿਬ ਪਾਵਨ ਗੁਰਬਾਣੀ ਦੀ ਸੰਥਿਆ ਕਰਾਂਗੇ। ਪਿਛਲੀਆਂ ਵੀਡੀਓਆਂ ਦੇ ਵਿੱਚ ਆਪ ਜੀਆਂ ਨੇ 11 ਪੌੜੀਆਂ ਦੀ ਸੰਥਿਆ ਕਰ ਲਈ ਹੈ। ਆਓ ਹੁਣ ਅੱਗੇ ਦੀ ਸੰਥਿਆ ਪ੍ਰਾਰੰਭ ਕਰੀਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮੰਨੇ ਕੀ ਗਤ ਕਹੀ ਨਾ ਜਾਏ, ਜੇ ਕੋ ਕਹੈ ਪਿਛੈ ਪਛੁਤਾਏ। ਕਾਗਦ ਕਲਮ ਨਾ ਲਿਖਨ ਹਾਰ, ਮੰਨੇ ਕਾ ਬਹਿ ਕਰਨ ਵਿਚਾਰ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਸੰਗਤ ਜੀ ਗੌਰ ਕਰਨਾ, ਸਭ ਤੋਂ ਪਹਿਲਾ ਅੱਖਰ ਮੰਨੇ ਆਇਆ ਹੈ, ਮੰਮੇ ਉੱਪਰ ਟਿੱਪੀ, ਨੰਨੇ ਨੂੰ ਲਾਂ ਲੱਗੀ ਹੋਈ ਹੈ, ਮੰਨੇ। ਥੋੜਾ ਜਿਹਾ ਕਸ ਕਰਕੇ ਪਾਠ ਮੰਨੇ ਆਵੇਗਾ। ਮੰਨੇ ਕੀ ਗਤ ਕਹੀ ਨਾ ਜਾਏ, ਗਤ ਦੇ ਉੱਪਰ ਪੂਰਨ ਵਿਸ਼ਰਾਮ ਲੱਗਾ ਹੋਇਆ ਹੈ। ਕਹੀ ਪਾਠ ਦੇ ਵਿੱਚ ਕਿਸੇ ਨੇ ਭਈ ਬਿੰਦੀ ਨਹੀਂ ਲਾ ਦੇਣੀ। ਨੰਨਾ ਪਾਠ ਮੁਕਤਾ ਹੈ, ਕੋਈ ਮਾਤਰਾ ਨਹੀਂ ਲੱਗੀ ਹੋਈ। ਕਹੀ ਨਾ ਜਾਏ, ਜਾਏ ਪਾਠ ਦੇ ਵਿੱਚ ਈੜੀ ਨੂੰ ਸਿਹਾਰੀ ਹੈ। ਸੋ ਗੌਰ ਦੇ ਨਾਲ ਜਿਹੜੇ ਸ਼ੁੱਧ ਪਾਠ ਕਰਨੇ ਹਨ। ਇਸ ਤੋਂ ਅੱਗੇ ਜੇ ਕੋ ਕਹੈ, ਜੇ ਕੋ ਵੱਖਰਾ ਵੱਖਰਾ ਕਰਨਾ ਹੈ। ਕਹੈ ਪਾਠ ਦੇ ਵਿੱਚ ਹਾਹੇ ਨੂੰ ਦੁਲਾਵਾਂ ਹਨ, ਸੋ ਕਿਸੇ ਨੇ ਭਈ ਲਾਂ ਲਾ ਕਰਕੇ ਕਹੇ ਪਾਠ ਨਹੀਂ ਕਰ ਦੇਣਾ। ਦੁਲਾਵਾਂ ਦੇ ਸਹਿਤ ਜਿਹੜਾ ਸ਼ੁੱਧ ਪਾਠ ਹੈ ਉਹ ਭਈ ਕਹੈ ਆਵੇਗਾ। ਸੋ ਕੱਕਾ ਹਾਹੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਹਨ, ਜਿਹੜਾ ਸ਼ੁੱਧ ਪਾਠ ਆਪ ਜੀਆਂ ਨੇ ਭਈ ਕਹੈ ਕਰਨਾ ਹੈ। ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਪਿੱਛੈ ਪੱਪੇ ਨੂੰ ਸਿਹਾਰੀ, ਛੱਛੇ ਨੂੰ ਦੁਲਾਵਾਂ ਲੱਗੀਆਂ ਹੋਈਆਂ ਹਨ, ਸੋ ਸ਼ੁੱਧ ਪਾਠ ਜਿਹੜਾ ਪਿੱਛੇ ਆਵੇਗਾ। ਪਛੋਤਾਏ ਪਾਠ ਆਪ ਜੀ ਗੌਰ ਦੇ ਨਾਲ ਵੇਖੋਗੇ ਨਾ, ਪੱਪਾ ਛੱਛੇ ਨੂੰ ਔਂਕੜ ਹੈ। ਸੋ ਕਈ ਵਾਰ ਬਹੁਤਾਤ ਗਿਣਤੀ ਦੇ ਅੰਦਰ ਜਦੋਂ ਆਪਾਂ ਤੇਜ਼ੀ ਦੇ ਨਾਲ ਪਾਠ ਕਰਦੇ ਹਾਂ, ਪਛਤਾਏ ਕਹਿ ਦਿੰਦੇ, ਔਂਕੜ ਨਹੀਂ ਲਾਉਂਦੇ। ਸੋ ਉੱਦਾਂ ਨਹੀਂ ਕਰਨਾ, ਔਂਕੜ ਲਗਾ ਕਰਕੇ ਪਛਤਾਏ ਸ਼ੁੱਧ ਪਾਠ ਕਰਨਾ ਹੈ। ਜੇ ਜ਼ਿਆਦਾ ਸ਼ਸ਼ੇ ਨੂੰ ਕਰੋਗੇ ਫਿਰ ਹੋੜਾ ਲੱਗ ਜਾਏਗਾ, ਉਹ ਵੀ ਪਾਠ ਗਲਤ ਹੋ ਜਾਏਗਾ। ਔਂਕੜ ਲਾਉਣੀ, ਥੋੜ੍ਹੀ ਜਿਹੀ ਆਵਾਜ਼ ਲਗਾ ਕਰਕੇ ਸ਼ੁੱਧ ਪਾਠ ਪਛਤਾਏ ਕਰਨਾ ਹੈ। ਕਾਗਦ ਦੇ ਵਿੱਚ ਵੀ ਧੱਦਾ ਨਹੀਂ ਲਾ ਦੇਣਾ, ਦੱਦੇ ਦੇ ਨਾਲ ਪਾਠ ਕਾਗਦ ਕਲਮ ਪੋਲੇ ਪਾਠ ਕਰਨੇ ਹਨ। ਇੱਥੇ ਪੂਰਨ ਵਿਸ਼ਰਾਮ ਲਗਾਉਣਾ। ਨੰਨਾ ਫਿਰ ਤੋਂ ਮੁਕਤਾ ਹੈ, ਸੋ ਕੋਈ ਮਾਤਰਾ ਨਹੀਂ ਲਾ ਦੇਣੀ। ਲਿਖਣ ਹਾਰ ਦੇ ਵਿੱਚ ਨਾਨੇ ਦੀ ਆਵਾਜ਼ ਆਵੇ ਭਾਈ, ਕਿਸੇ ਨੇ ਨੰਨਾ ਨਹੀਂ ਲਾ ਦੇਣਾ। ਇਸ ਤੋਂ ਅੱਗੇ ਮੰਨੇ ਪਾਠ ਹੈ। ਫਿਰ ਤੋਂ ਉਸੇ ਪ੍ਰਕਾਰ ਥੋੜ੍ਹਾ ਜਿਹਾ ਕੱਸ ਕੇ ਪਾਠ ਮੰਨੇ ਕਰਨਾ ਹੈ। ਇੱਕ ਟਿੱਪੀ ਦੀ ਆਵਾਜ਼ ਹੈ, ਇੱਕ ਨੰਨਾ ਲੱਗਾ ਹੋਇਆ। ਕਾ ਦੇ ਉੱਪਰ ਪੂਰਨ ਵਿਸ਼ਰਾਮ ਲਗਾ ਦੇਣਾ ਹੈ। ਬਹੇ ਕਰਨ ਵਿਚਾਰ, ਵਿਚਾਰ ਦੇ ਅੰਦਰ ਵੀ ਵਵੇ ਨੂੰ ਬਿਹਾਰੀ ਹੈ, ਸੋ ਭਾਈ ਇੱਥੇ ਵੀ ਖਾਸ ਧਿਆਨ ਰੱਖਣਾ ਹੈ। ਐਸਾ ਨਾਮ, ਇੱਥੇ ਪੂਰਨ ਵਿਸ਼ਰਾਮ ਲਗਾ ਦੇਣਾ। ਨਿਰੰਜਨ ਹੋਏ, ਨਿਰੰਜਨ ਦੇ ਵਿੱਚ ਵੀ ਨੰਨੇ ਨੂੰ ਸਿਹਾਰੀ ਹੈ, ਰਾਰੇ ਨੂੰ ਟਿੱਪੀ ਲੱਗੀ ਹੋਈ, ਸੋ ਗੌਰ ਦੇ ਨਾਲ ਭਾਈ ਪਾਠ ਕਰਨਾ ਹੈ। ਜੇ ਕੋ ਵੱਖਰਾ ਵੱਖਰਾ ਹੈ, ਮਨ ਜਾਣੈ, ਮਨ ਪਾਠ ਮੰਮੇ ਨੂੰ ਟਿੱਪੀ ਲਗਾ ਕਰਕੇ ਕਸ ਕਰਕੇ ਕਰਨਾ ਹੈ। ਮਨ ਕੋਏ, ਇੱਕ ਪਾਠ ਮਨ ਕਸ ਕਰਕੇ ਆਵੇਗਾ, ਇੱਕ ਮਨ ਪਾਠ ਪੋਲਾ ਹੈ। ਸੋ ਦੋਵਾਂ ਪਾਠਾਂ ਦਾ ਭਾਈ ਖਾਸ ਕਰਕੇ ਧਿਆਨ ਰੱਖਣਾ। ਇਹ ਤੁਕ ਚਾਰ ਵਾਰ ਇਹਨਾਂ ਚਾਰ ਪੌੜੀਆਂ ਦੇ ਅੰਦਰ 12ਵੀਂ, 13ਵੀਂ, 14ਵੀਂ ਅਤੇ 15ਵੀਂ ਪੌੜੀ ਦੇ ਅੰਦਰ ਵਾਰ-ਵਾਰ ਇਹ ਤੁਕ ਆਵੇਗੀ। ਸੋ ਖਾਸ ਧਿਆਨ ਰੱਖ ਕਰਕੇ ਭਾਈ ਇਹ ਸ਼ੁੱਧ ਪਾਠ ਕਰਨੇ ਹਨ। ਪਹਿਲਾ ਪਾਠ ਮਨ, ਦੂਸਰਾ ਮਨ ਪੋਲਾ ਹੈ। ਜੇ ਕੋ ਮਨ ਜਾਣੈ ਮਨ ਕੋਏ, ਸੋ ਭਾਈ ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਮੰਨੈ ਸੁਰਤ ਹੋਵੈ ਮਨ ਬੁੱਧ, ਮੰਨੈ ਸਗਲ ਭਵਨ ਕੀ ਸੁਧ, ਮੰਨੈ ਮੋਹਿ ਚੋਟਾ ਨਾ ਖਾਏ, ਮੰਨੈ ਜਮ ਕੈ ਸਾਥ ਨਾ ਜਾਏ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਗੌਰ ਕਰਨਾ ਸੰਗਤ ਜੀ, ਇਸ ਅਖੀਰਲੀ ਜਿਹੜੀ ਪਹਿਲਾ ਮੰਨੇ ਵਾਲੀ ਪੌੜੀ ਹੈ, ਫਿਰ ਜਿਹੜੀਆਂ ਤਿੰਨ ਪੌੜੀਆਂ ਹਨ ਉਹ ਮੰਨੈ ਵਾਲੀਆਂ ਹਨ। ਸੋ ਪਹਿਲੇ ਮੰਨੇ ਦੇ ਵਿੱਚ ਲਾਂ ਹੈ, ਇੱਥੇ ਮੰਨੈ ਪਾਠ ਹੈ, ਭਾਵ ਨੰਨੇ ਦੇ ਉੱਪਰ ਦੁਲਾਵਾਂ ਹਨ। ਮੰਨੇ ਅਤੇ ਮੰਨੈ ਦੇ ਵਿੱਚ ਫਰਕ ਹੈ, ਸੋ ਇੱਥੇ ਗਲਤ ਨਹੀਂ ਕਰ ਦੇਣਾ। ਜਿਹੜੀ 12ਵੀਂ ਪੌੜੀ ਹੈ ਉਹਦੇ ਵਿੱਚ ਮੰਨੇ ਪਾਠ ਹੈ, ਭਾਵ ਲਾਂ ਲੱਗੀ ਹੋਈ ਹੈ, ਅਤੇ ਇਸ ਤੋਂ ਅੱਗੇ ਜੋ ਮੰਨੈ ਹੈ ਇਹਦੇ ਵਿੱਚ ਦੁਲਾਵਾਂ ਹਨ। ਸੋ ਭਾਈ ਕਿਸੇ ਨੇ ਗਲਤ ਨਹੀਂ ਕਰਨਾ, ਮੰਨੈ ਪਾਠ ਕਰਨਾ ਹੈ ਅਤੇ ਇੱਥੇ ਹੀ ਪੂਰਨ ਵਿਸ਼ਰਾਮ ਲਗਾ ਦੇਣਾ। ਮੰਨੈ ਦੇ ਉੱਪਰ ਵਿਸ਼ਰਾਮ। ਫਿਰ ਸੁਰਤ ਹੋਵੈ ਮਨ ਬੁੱਧ, ਗੌਰ ਕਰਨਾ, ਹੋਵੈ ਦੇ ਵਿੱਚ ਵੀ ਦੁਲਾਵਾਂ ਹਨ। ਮਨ ਪਾਠ ਪੋਲਾ ਹੈ, ਬੁੱਧ ਪਾਠ ਥੋੜ੍ਹਾ ਜਿਹਾ ਕਸ ਕਰਕੇ ਕਰਨਾ ਤਾਂ ਜੋ ਦੱਦਾ ਨਾ ਲੱਗ ਜਾਵੇ, ਧੱਦੇ ਦੇ ਨਾਲ ਬੁੱਧ ਪਾਠ ਆਵੇਗਾ। ਇਸ ਤੋਂ ਅੱਗੇ ਦੂਸਰੀ ਤੁਕ ਦੇ ਅੰਦਰ ਵੀ ਮੰਨੈ ਤੇ ਪੂਰਨ ਵਿਸ਼ਰਾਮ। ਸਗਲ ਭਵਨ, ਭਵਨ ਦੇ ਵਿੱਚ ਨਾਨੇ ਦੀ ਆਵਾਜ਼ ਆਵੇ ਕਿ ਸੁੱਧ, ਧੱਦੇ ਦੇ ਨਾਲ ਸੁੱਧ ਪਾਠ ਆਪ ਜੀਆਂ ਨੇ ਕਰਨਾ ਹੈ। ਤੀਸਰੀ ਤੁਕ ਦੇ ਅੰਦਰ ਵੀ ਮੰਨੈ ਤੇ ਪੂਰਨ ਵਿਸ਼ਰਾਮ ਹੈ। ਮੋਹੇ ਦੇ ਵਿੱਚ ਹਾਹੇ ਨੂੰ ਸਿਹਾਰੀ ਲੱਗੀ ਹੋਈ ਹੈ, ਸੋ ਉਹ ਵੀ ਧਿਆਨ ਦੇ ਨਾਲ ਆਪ ਜੀਆਂ ਨੇ ਪਾਠ ਕਰਨਾ। ਚੋਟਾ, ਚੋਟਾ ਦੇ ਅੰਦਰ ਕੋਈ ਬਿੰਦੀ ਨਹੀਂ ਲੱਗੀ ਹੋਈ, ਸੋ ਭਾਈ ਕੋਈ ਬਿੰਦੀ ਲਾ ਕਰਕੇ ਪਾਠ ਨਾ ਕਰੇ। ਚੋਟਾ ਦੇ ਅੱਗੇ ਨਾ ਹੈ, ਨੰਨੇ ਨੂੰ ਕੰਨਾ ਹੈ, ਇੱਥੇ ਕਿਸੇ ਨੇ ਮੁਕਤੇ ਰੂਪ ਵਿੱਚ ਨਾ ਨਾ ਕਹਿ ਦੇਣਾ, ਨੰਨੇ ਨੂੰ ਕੰਨਾ ਲਗਾ ਕਰਕੇ ਚੋਟਾ ਨਾ ਖਾਏ, ਇਹ ਸ਼ੁੱਧ ਪਾਠ ਕਰਨੇ ਹਨ। ਇਸ ਤੋਂ ਅੱਗੇ ਮੰਨੈ ਪਾਠ ਉਸੇ ਪ੍ਰਕਾਰ ਪੂਰਨ ਵਿਸ਼ਰਾਮ ਲਗਾ ਦੇਣਾ। ਜਮ ਕੈ, ਇੱਥੇ ਵੀ ਭਾਈ ਕੋਈ ਕੇ ਨਾ ਕਹਿ ਦਵੇ, ਜਮ ਕੇ ਨਹੀਂ, ਜਮ ਕੈ ਹੈ ਪਾਠ, ਕੈ ਦੁਲਾਵਾਂ ਲਗਾ ਕਰਕੇ ਕਰਨਾ ਹੈ। ਸਾਥ ਨਾ ਜਾਏ, ਇੱਥੇ ਭਾਈ ਨੰਨਾ ਮੁਕਤਾ ਹੈ, ਸੋ ਮੁਕਤੇ ਰੂਪ ਦੇ ਵਿੱਚ ਇਹਦਾ ਉਚਾਰਨ ਕਰਨਾ ਹੈ। ਐਸਾ ਨਾਮ ਨਿਰੰਜਨ ਹੋਏ, ਇਹ ਉਸੇ ਪ੍ਰਕਾਰ ਦੇ ਨਾਲ ਸ਼ੁੱਧ ਪਾਠ ਕਰਨੇ ਹਨ। ਜੇ ਕੋ ਮਨ ਜਾਣੈ ਮਨ ਕੋਇ, ਉਸੇ ਪ੍ਰਕਾਰ ਇੱਕ ਪਾਠ ਮਨ ਕਸ ਕਰਕੇ ਹੈ, ਇੱਕ ਮਨ ਪਾਠ ਪੋਲਾ ਹੈ। ਜਾਣੈ ਦੇ ਉੱਪਰ ਵਿਸ਼ਰਾਮ ਭਾਈ ਕਿਸੇ ਨੇ ਭੁਲੇਖਾ ਨਹੀਂ ਕਰ ਦੇਣਾ। ਜ਼ਿਆਦਾਤਰ ਕਈ ਮਨ ਦੇ ਉੱਪਰ ਵਿਸ਼ਰਾਮ ਲਗਾ ਦਿੰਦੇ ਹਨ, ਸੋ ਭਾਈ ਉੱਦਾਂ ਵੀ ਨਹੀਂ ਕਰਨਾ। ਇਸ ਤੁਕ ਦੇ ਅੰਦਰ ਦੋ ਗੱਲਾਂ ਦਾ ਧਿਆਨ ਰੱਖਣਾ ਹੈ। ਇੱਕ ਤੇ ਮਨ ਅਤੇ ਮਨ, ਇੱਕ ਪਾਠ ਭਾਰਾ ਇੱਕ ਪੋਲਾ ਹੈ, ਇੱਕ ਵਿਸ਼ਰਾਮ ਜਿਹੜਾ ਜਾਣੈ ਦੇ ਉੱਪਰ ਲੱਗਾ ਹੋਇਆ ਨਾਣੇ ਦੇ ਨਾਲ। ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ।
ਮੰਨੈ ਮਾਰਗ ਠਾਕ ਨਾ ਪਾਏ, ਮੰਨੈ ਪਤ ਸਿਉ ਪ੍ਰਗਟ ਜਾਏ। ਮੰਨੈ ਮਗ ਨ ਚੱਲੈ ਪੰਥ, ਮੰਨੈ ਧਰਮ ਸੇਤੀ ਸੰਬੰਧ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੋ ਸੰਗਤ ਜੀ, ਮੰਨੈ ਇੱਥੇ ਪੂਰਨ ਵਿਸ਼ਰਾਮ ਲਗਾਉਣਾ ਹੈ। ਉਸੇ ਪ੍ਰਕਾਰ ਦੁਲਾਵਾਂ ਲਗਾ ਕਰਕੇ ਪਾਠ ਕਰਨਾ। ਮਾਰਗ ਠਾਕ, ਠੱਠੇ ਦੇ ਨਾਲ ਪਾਠ ਠਾਕ ਕਰਨਾ ਹੈ। ਨੰਨਾ ਪਾਠ ਮੁਕਤਾ ਹੈ, ਸੋ ਨਾ ਪਾਏ, ਇਹ ਸ਼ੁੱਧ ਪਾਠ ਕਰਨੇ ਹਨ। ਇਸ ਤੋਂ ਅੱਗੇ ਮੰਨੈ ਉਸੇ ਪ੍ਰਕਾਰ ਹੈ। ਪਤ ਪਾਠ ਥੋੜ੍ਹਾ ਜਿਹਾ ਪੋਲਾ ਕਰਨਾ, ਕਿਸੇ ਨੇ ਭਾਰਾ ਕਰਕੇ ਜਾਂ ਅਧਕ ਲਗਾ ਕਰਕੇ ਪਤ ਨਹੀਂ ਕਹਿ ਦੇਣਾ, ਪੋਲਾ ਪਾਠ ਪਤ ਹੈ। ਸਿਉ ਪ੍ਰਗਟ ਜਾਏ, ਕਿਸੇ ਨੇ ਪ੍ਰਗਟ ਨਹੀਂ ਕਰ ਦੇਣਾ, ਇੱਥੇ ਵੀ ਕੋਈ ਮਾਤਰਾ ਜਾਂ ਅਧਕ ਨਹੀਂ ਲਗਾਉਣੀ। ਪੋਲਾ ਪਾਠ ਪਤ ਸਿਉ ਪ੍ਰਗਟ ਜਾਏ, ਸ਼ੁੱਧ ਪਾਠ ਕਰਨੇ ਹਨ। ਇਸ ਤੋਂ ਅੱਗੇ ਮੰਨੈ ਪਾਠ ਫਿਰ ਉਸੇ ਪ੍ਰਕਾਰ ਹੈ। ਮਗ ਪੋਲਾ ਪਾਠ ਹੈ, ਨੰਨਾ ਮੁਕਤਾ ਹੈ। ਚੱਲੈ, ਚੱਲੈ ਦੇ ਵਿੱਚ ਦੁਲਾਵਾਂ ਲੱਗੀਆਂ ਹੋਈਆਂ ਹਨ, ਸੋ ਭਾਈ ਇਹ ਵੀ ਕਿਸੇ ਨੇ ਗਲਤ ਨਹੀਂ ਕਰ ਦੇਣਾ। ਚੱਲੈ ਪਾਠ ਜਿਹੜਾ ਆਪ ਜੀਆਂ ਨੇ ਕਰਨਾ ਹੈ। ਪੰਥ ਦੇ ਵਿੱਚ ਵੀ ਪੱਪੇ ਨੂੰ ਟਿੱਪੀ ਹੈ, ਥੱਥਾ ਪਾਠ ਜਿਹੜਾ ਲੱਗਾ ਹੋਇਆ ਹੈ। ਸੋ ਇਸ ਪ੍ਰਕਾਰ ਦੇ ਨਾਲ ਭਾਈ ਪੰਥ ਕਰਨਾ ਹੈ। ਇਹਦੇ ਤੋਂ ਅੱਗੇ ਮੰਨੈ ਦੇ ਉੱਪਰ ਪੂਰਨ ਵਿਸ਼ਰਾਮ। ਧਰਮ ਸੇਤੀ ਸੰਬੰਧ ਇਕੱਠਾ ਪਾਠ ਹੈ, ਨੰਨਾ ਲੱਗਾ ਹੈ, ਸੰਬੰਧ ਕਹਿਣਾ ਹੈ। ਐਸਾ ਨਾਮ ਨਿਰੰਜਨ ਹੋਏ, ਇਸੇ ਪ੍ਰਕਾਰ ਦੇ ਨਾਲ ਇਹ ਜਿਹੜਾ ਪਾਠ ਕਰਨਾ ਹੈ। ਫਿਰ ਤੋਂ ਅਖੀਰਲੀ ਤੁਕ ਉਸੇ ਪ੍ਰਕਾਰ ਦੇ ਨਾਲ ਜੇ ਕੋ ਮਨ ਜਾਣੈ, ਪੂਰਨ ਵਿਸ਼ਰਾਮ ਲਗਾਉਣਾ ਹੈ। ਮਨ ਕੋਏ, ਇੱਕ ਪਾਠ ਕਸ ਕਰਕੇ ਹੈ, ਇੱਕ ਪਾਠ ਜਿਹੜਾ ਆਪ ਜੀਆਂ ਨੇ ਪੋਲਾ ਕਰਨਾ ਹੈ। ਸੋ ਇਸ ਪ੍ਰਕਾਰ ਭਾਈ ਇਹ ਜਿਹੜੇ ਸ਼ੁੱਧ ਪਾਠ ਆਪ ਜੀਆਂ ਨੇ ਕਰਨੇ ਹਨ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ।
ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵਹਿ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਗੌਰ ਕਰਨਾ ਸੰਗਤ ਜੀ, ਮੰਨੈ ਪਾਠ ਵਾਲਾ ਇਹ ਅਖੀਰਲੀ ਪੌੜੀ ਹੈ। ਮੰਨੈ ਦੇ ਉੱਪਰ ਵਿਸ਼ਰਾਮ ਲਗਾਉਣਾ। ਪਾਵਹਿ, ਜ਼ਿਆਦਾਤਰ ਪਾਵ ਹੈ ਪਾਠ ਕਰਦੇ ਨੇ। ਸੋ ਸੰਗਤ ਜੀ ਉੱਦਾਂ ਵੀ ਨਹੀਂ ਕਰਨਾ, ਉੱਥੇ ਵੀ ਹਾਹਾ ਮੁਕਤਾ ਰਹਿ ਜਾਂਦਾ ਹੈ। ਸੋ ਹਾਹੇ ਨੂੰ ਸਿਹਾਰੀ ਹੈ, ਹੇ ਦੀ ਆਵਾਜ਼ ਆਵੇ, ਪਾਵਹਿ, ਇਹ ਸ਼ੁੱਧ ਪਾਠ ਕਰਨਾ। ਮੋਖ, ਮੰਮੇ ਨੂੰ ਹੋੜਾ, ਖੱਖੇ ਦੀ ਆਵਾਜ਼ ਆਵੇ, ਮੋਖ ਦੁਆਰ, ਇਹ ਸ਼ੁੱਧ ਪਾਠ ਕਰਨੇ ਨੇ। ਮੰਨੈ ਪਰਵਾਰੈ ਸਾਧਾਰ, ਇੱਕ ਤੇ ਮੰਨੈ ਤੇ ਪੂਰਨ ਵਿਸ਼ਰਾਮ ਲਗਾਉਣਾ, ਫਿਰ ਪਰਵਾਰੈ ਦੇ ਵਿੱਚ ਦੁਲਾਵਾਂ ਹਨ। ਸਾਧਾਰ, ਸੱਸੇ ਨੂੰ ਕੰਨਾ ਹੈ ਤੇ ਧੱਦੇ ਨੂੰ ਵੀ ਕੰਨਾ ਹੈ। ਸੋ ਕਿਸੇ ਨੇ ਦੱਦਾ ਵੀ ਨਹੀਂ ਲਾ ਦੇਣਾ, ਸਾਧਾਰ, ਐਸੇ ਜਿਹੜਾ ਇਹ ਸ਼ੁੱਧ ਪਾਠ ਕਰਨਾ ਹੈ। ਫਿਰ ਤੋਂ ਮੰਨੈ ਦੇ ਉੱਪਰ ਵਿਸ਼ਰਾਮ। ਗੌਰ ਕਰਨਾ ਸੰਗਤ ਜੀ, ਜ਼ਿਆਦਾਤਰ ਇੱਥੇ ਆਣ ਕੇ ਗਲਤੀ ਹੋ ਜਾਂਦੀ। ਇੱਕ ਪਾਠ ਤਰੈ ਹੈ, ਇੱਕ ਪਾਠ ਤਾਰੇ ਹੈ। ਇੱਕ ਦੇ ਵਿੱਚ ਕੰਨਾ ਹੈ, ਇੱਕ ਦੇ ਵਿੱਚ ਕੰਨਾ ਨਹੀਂ। ਇੱਕ ਪਾਠ ਦੇ ਵਿੱਚ ਦੁਲਾਵਾਂ ਹੈ, ਇੱਕ ਪਾਠ ਦੇ ਵਿੱਚ ਲਾਂ ਹੈ। ਸੋ ਜਿਹੜਾ ਸਭ ਤੋਂ ਪਹਿਲਾਂ ਪਾਠ ਉਹ ਮੰਨੈ, ਪੂਰਨ ਵਿਸ਼ਰਾਮ। ਫਿਰ ਜਿਹੜਾ ਦੂਜੇ ਨੰਬਰ ਤੇ ਪਾਠ ਹੈ ਉਹ ਹੈ ਤਰੈ, ਤੱਤਾ ਰਾਰੇ ਨੂੰ ਦੁਲਾਵਾਂ ਹਨ, ਪਾਠ ਤਰੈ ਕਰਨਾ ਹੈ, ਤਰੇ ਨਹੀਂ ਕਰ ਦੇਣਾ, ਲਾ ਨਹੀਂ ਲਾਉਣੀ, ਦੁਲਾਵਾਂ ਲਗਾ ਕਰਕੇ ਤਰੈ। ਇਸ ਤੋਂ ਅੱਗੇ ਵਾਲਾ ਪਾਠ ਤਾਰੇ, ਤੱਤੇ ਨੂੰ ਕੰਨਾ, ਰਾਰੇ ਨੂੰ ਲਾ, ਇੱਥੇ ਕਿਸੇ ਨੇ ਦੁਲਾਵਾਂ ਨਹੀਂ ਲਾਉਣੀਆਂ, ਲਾ ਲਗਾਉਣੀ ਹੈ। ਤਰੈ ਤਾਰੇ ਗੁਰਸਿੱਖ, ਇਹ ਜਿਹੜਾ ਸ਼ੁੱਧ ਪਾਠ ਆਪ ਜੀਆਂ ਨੇ ਕਰਨਾ ਹੈ। ਫਿਰ ਤੋਂ ਮੰਨੈ ਉਸੇ ਪ੍ਰਕਾਰ ਪੂਰਨ ਵਿਸ਼ਰਾਮ। ਨਾਨਕ ਦੇ ਵਿੱਚ ਵੀ ਕਿਸੇ ਨੇ ਭਾਈ ਨਾਣਾ ਨਹੀਂ ਲਾਉਣਾ, ਨਾਨਕ ਭਵਹਿ, ਫਿਰ ਤੋਂ ਹੇ ਲਗਾਉਣੀ ਹੈ, ਹਾਹੇ ਨੂੰ ਸਿਹਾਰੀ, ਹੇ ਭਵਹਿ, ਨੰਨਾ ਮੁਕਤਾ ਹੈ ਭਿਖ, ਇਹ ਸ਼ੁੱਧ ਪਾਠ ਕਰਨੇ ਹੈ। ਐਸਾ ਨਾਮ ਨਿਰੰਜਨ ਹੋਏ, ਉਸੇ ਪ੍ਰਕਾਰ ਜਿਹੜਾ ਇਹ ਸ਼ੁੱਧ ਪਾਠ ਆਪ ਜੀਆਂ ਨੇ ਕਰਨਾ ਹੈ। ਜੇ ਕੋ ਵੱਖਰਾ ਹੈ, ਮਨ ਪਾਠ ਕਸ ਕਰਕੇ ਜਾਣੈ, ਨਾਣੇ ਦੇ ਨਾਲ ਹੈ ਪੂਰਨ ਵਿਸ਼ਰਾਮ ਲਗਾਉਣਾ, ਮਨ ਪੋਲਾ ਹੈ ਕੋਏ, ਸਿਹਾਰੀ ਲਗਾ ਕਰਕੇ ਪਾਠ ਕਰਨਾ। ਤੋ ਸੰਗਤ ਜੀ, ਇਹ ਸ਼ੁੱਧ ਪਾਠ ਹੈ, ਕਿਸੇ ਨੇ ਭਾਈ ਕੋਈ ਭੁੱਲ ਨਹੀਂ ਕਰਨੀ।
ਸਤਿਗੁਰੂ ਸੱਚੇ ਪਾਤਸ਼ਾਹ ਮਹਾਰਾਜ ਜੀ ਕਿਰਪਾ ਕਰਨ। ਆਪਾਂ ਜਿਹੜੀ 15 ਪੌੜੀਆਂ ਦੀ ਸੰਥਿਆ ਇਸ ਵੀਡੀਓ ਦੇ ਵਿੱਚ ਕਰ ਲਈ ਹੈ, ਆਉਣ ਵਾਲੀਆਂ ਵੀਡੀਓਆਂ ਦੇ ਅੰਦਰ ਆਪਾਂ ਜਪਜੀ ਸਾਹਿਬ ਦੀ ਸੰਪੂਰਨ ਸੰਥਿਆ ਕਰਾਂਗੇ। ਲਵਾਵੋ ਹਾਜ਼ਰੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।